ਬਿਆਸ ਵਿਖੇ ਮੌਜੂਦ ਹਾਂ, ਜਿੱਥੇ ਕਿ ਚੰਦ ਦਿਨਾਂ, 2 ਦਿਨ ਬਾਅਦ ਇਹ ਭੰਡਾਰਾ ਹੋਣ ਵਾਲਾ ਏ। ਬਿਆਸ ਡੇਰਾ ਵਿਖੇ ਜਿਹੜਾ ਇਹ ਸਤਸੰਗ ਘਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਸਟੇਸ਼ਨ ਤੇ ਆਉਂਦੇ, ਪੂਰੇ ਇੰਡੀਆ ਦੇ ਵਿੱਚ ਕਹਿ ਲਈਏ ਇਸ ਲੋਕ ਇਸ ਸਟੇਸ਼ਨ ਤੇ ਉਤਰਦੇ ਨੇ ਅਤੇ ਇੱਥੋਂ ਜਿਹੜਾ 2 ਕਿਲੋਮੀਟਰ ਦੀ, 3 ਕਿਲੋਮੀਟਰ ਦੀ ਦੂਰੀ ਤੇ ਬਿਆਸ ਹੈ, ਉਸ ਤੇ ਜਾਂਦੇ ਨੇ। ਪਰ ਬਿਆਸ ਦੇ ਵਿੱਚ ਬੀਤੀ ਰਾਤ ਨੂੰ ਇੱਕ ਵੱਡੀ ਵਾਰਦਾਤ ਸਾਹਮਣੇ ਆਈ ਏ। ਬਿਨਾਂ ਕਿਸੇ ਖੌਫ ਦੇ ਅਪਰਾਧੀਆਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ। ਇੱਥੇ ਗੋਲੀ ਜਿਹੜੀ ਟਾਰਗੇਟ ਕਰਕੇ ਚਲਾਈ ਗਈ ਹੈ, ਬਿਆਸ ਰੇਲਵੇ ਸਟੇਸ਼ਨ ਦੇ ਉੱਤੇ ਚਲਾਈ ਗਈ ਹੈ। ਇਹ ਗੱਲਬਾਤ ਕਰਦੇ ਆ ਇੱਥੋਂ ਪੁਲਿਸ ਪ੍ਰਸ਼ਾਸਨ ਨਾਲ ਵੀ ਕੀ ਕਹਿਣਾ ਹੈ ਉਹਨਾਂ ਦਾ। ਪਰ ਇੱਥੇ ਜਿਹੜਾ 2 ਦਿਨ ਬਾਅਦ ਅੱਜ ਗੱਲ ਕਰ ਲਈਏ, ਵੀਰਵਾਰ ਹੈ, ਤੇ ਜਿਹੜੀ ਸੰਗਤ ਦਾ ਜਿਹੜਾ ਆਉਣਾ ਇੱਥੇ ਬੜੇ ਵੱਡੇ ਸਵਾਲ ਖੜੇ ਕਰਦਾ ਹੈ ਕਿ ਕਾਨੂੰਨ ਨੂੰ ਲੈ ਕੇ ਕਿ ਸੰਗਤ ਜਿਹੜੀ ਵੱਡੀ ਗਿਣਤੀ ਦੇ ਵਿੱਚ ਆਏਗੀ ਬਿਆਸ ਸਟੇਸ਼ਨ ਤੇ ਦੂਰੋਂ ਦੂਰੋਂ ਤੇ, ਪਰ ਉੱਥੇ ਗੋਲੀਆਂ ਚਲਾ ਜਾਣੀਆਂ ਬਿਨਾਂ ਕਿਸੇ ਖੌਫ ਤੋਂ ਇੱਕ ਵੱਡੇ ਸਵਾਲ ਖੜੇ ਕਰਦਾ ਹੈ। ਗੱਲਬਾਤ ਕਰਦੇ ਆ ਜਿਨ੍ਹਾਂ ਦੇ ਨਾਲ, ਜਿਨ੍ਹਾਂ ਦੇ ਉੱਤੇ ਫਾਇਰ ਹੋਏ ਨੇ, ਤਿੰਨ ਫਾਇਰ ਹੋਏ ਦੱਸੇ ਜਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਨਾਲੇ ਮੌਜੂਦ ਨੇ ਜਿਨ੍ਹਾਂ ਦੇ ਫਾਇਰ ਕਰਨ ਦਾ ਜਿਹੜਾ ਮਾਮਲਾ ਸਾਹਮਣੇ ਆ ਰਿਹਾ। ਹਾਂਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਰਾਜਨ ਅਬਰੋਲ।
ਠੀਕ ਹੈ ਜੀ, ਇਹ ਜਿਹੜੀ ਕੀ ਗੱਲ ਕੀ ਹੋਈ ਹੈ?
ਮੈਂ ਆਪਣੀ ਬਿਆਸ ਮੇਰੀ ਦੁਕਾਨ ਹੈ ਕੱਪੜੇ ਦੀ, ਰਾਜਨ ਕਲੌਥ ਹਾਊਸ ਤੋਂ। ਮੈਂ ਆਪਣੀ ਦੁਕਾਨ ਬੰਦ ਕਰਕੇ ਤੇ ਟ੍ਰੇਨ ਫੜਦਾ ਰੋਜ਼ ਰੋਜ਼ ਦੀ ਤਰ੍ਹਾਂ। ਅੱਜ ਵੀ ਮੈਂ ਆਪਣੇ ਸੁਭਾਅ ਨਾਲ ਟ੍ਰੇਨ ਫੜਨ ਆਇਆ ਵਾਂ ਤੇ ਮੇਰੇ ਪਿੱਛੋਂ ਪਿੱਠ ਪਿੱਛੇ ਕਿਸੇ ਨੇ ਤਿੰਨ ਫਾਇਰ ਕੀਤੇ, ਦੋ ਸਾਈਡ ਤੋਂ ਲੰਘੇ ਤੇ ਇੱਕ ਮੇਰੀ ਲੱਤ 'ਚ ਲੱਗ ਗਿਆ।
ਇਹ ਕਦੋਂ ਦੀ ਗੱਲ ਹੈ?
ਇਹ ਰਾਤੀ 8:30, 8:35 ਦੇ ਵਿੱਚ ਦੀ ਗੱਲ ਹੈ।
ਤੇ ਅੱਜ ਫਿਰ ਹੁਣ ਬਾਜ਼ਾਰ ਬੰਦ ਕੀਤਾ ਗਿਆ?
ਅੱਜ ਬਾਜ਼ਾਰ ਇਸ ਕਰਕੇ ਜਿਹੜਾ ਆਪਣੇ ਪ੍ਰਸ਼ਾਸਨ ਨੂੰ ਜਿਹੜਾ ਸੁੱਤਾ ਨੂੰ ਜਗਾਉਣ ਵਾਸਤੇ ਵੀ ਪਤਾ ਕੀਤਾ ਜਾਵੇ ਵੀ ਇਹ ਕੌਣ ਹੈ, ਬੰਦੇ ਫੜ ਕੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਤੇ ਕਿੰਨੇ ਫਾਇਰ ਹੋਏ ਟੋਟਲ ਤੁਹਾਡੇ ਤੇ?
ਮੇਰੇ ਤੇ ਟੋਟਲ ਤਿੰਨ ਫਾਇਰ ਹੋਏ।
ਤੇ ਤੁਹਾਡਾ ਬਚਾਅ ਹੋ ਗਿਆ, ਲੱਗੀ ਨਹੀਂ ਕਿਤੇ?
ਨਹੀਂ, ਲੱਗੀ ਹੈ ਲੱਤ ਤੇ ਮੇਰੇ। ਹਾਂਜੀ, ਉਹਦਾ ਮੈਡੀਕਲ ਹੋ ਗਿਆ ਵਾ।
ਠੀਕ ਹੈ ਜੀ।
ਹਾਂਜੀ, ਸਿਵਲ ਹਸਪਤਾਲ ਰਾਤੀ ਮੈਡੀਕਲ ਕਰਾਇਆ ਅਸੀਂ।
ਤੇ ਗੱਲ ਕਰ ਲਈਏ ਆਪਾਂ, ਕੋਈ ਧਮਕੀ ਆਈ ਹੋਵੇ ਤੁਹਾਨੂੰ ਇਸ ਤੋਂ ਪਹਿਲਾਂ?
ਨਹੀਂ, ਕੋਈ ਧਮਕੀ ਅਜੇ ਤੱਕ ਤੇ ਕੋਈ ਨਹੀਂ ਆਈ, ਅੱਗੇ ਦਾ ਪਤਾ ਨਹੀਂ।
ਨਹੀਂ, ਇਸ ਤੋਂ ਪਹਿਲਾਂ ਕਿਸੇ ਨਾਲ ਲਾਗ ਠਾਟ ਹੋਵੇ?
ਨਹੀਂ ਨਹੀਂ, ਕਿਸੇ ਨਾਲ ਲਾਗ ਤਾਕ ਨਹੀਂ। ਆਪਣੀ ਕੱਪੜੇ ਦੀ ਦੁਕਾਨ, ਆਪਣਾ ਕਿਸੇ ਨਾਲ ਲਾਗ ਤਾਕ ਹੋ ਨਹੀਂ ਸਕਦਾ।
ਤੁਸੀਂ ਇੱਥੇ ਬਿਆਸ ਹੀ ਰਹਿੰਦੇ ਜੀ?
ਹਾਂਜੀ, ਨਹੀਂ, ਮੈਂ ਅੰਮ੍ਰਿਤਸਰ ਰਹਿੰਦਾ। ਰੋਜ਼ ਦੀ ਤਰ੍ਹਾਂ ਮੈਂ ਟ੍ਰੇਨ ਫੜਦਾ ਵਾਂ, ਟ੍ਰੇਨ ਤੇ ਆਉਂਦਾ, ਟ੍ਰੇਨ ਤੇ ਜਾਂਦਾ।
ਠੀਕ ਹੈ ਜੀ। ਉਸ ਤੋਂ ਪਹਿਲਾਂ ਕਿਸੇ ਦਾ ਕੋਈ ਝਗੜਾ ਹੋਵੇ, ਕੁੱਖ ਹੋਵੇ?
ਨਹੀਂ ਨਹੀਂ, ਕੋਈ ਝਗੜਾ ਕਿਸੇ ਨਾਲ ਨਹੀਂ ਅਜੇ ਤੱਕ ਤੇ ਕੋਈ ਨਹੀਂ। ਬਾਕੀ ਕਿਸੇ ਨੇ ਕੋਈ ਦੁਸ਼ਮਣੀ ਕੱਢੀ ਉਦੋਂ ਕਹਿ ਨਹੀਂ ਸਕਦੇ ਜੀ, ਆਪਣੇ ਮਨ 'ਚ ਤੇ ਕਿਸੇ ਨਾਲ ਨਹੀਂ ਹੈਗੀ।
ਇਹ ਕੀ ਲੱਗਦਾ ਪੰਜਾਬ ਦੇ ਮਾਹੌਲ ਨੂੰ ਲੈ ਕੇ ਜਿਹੜਾ ਕੋਈ ਬਿਨਾਂ ਕਿਸੇ ਖੌਫ ਤੋਂ?
ਪੰਜਾਬ ਦਾ ਮਾਹੌਲ ਜੂੰ ਦੀ ਆਪਣੀ ਸਰਕਾਰ ਆਈ ਵਧੀਆ ਹੀ ਹੋਣ ਦਿਆ ਵਾ, ਜਿਹੜੀਆਂ ਗੋਲੀਆਂ ਚੱਲਣ ਦੀਆਂ ਆਮ ਆਦਮੀ ਤੇ।
ਇਹ ਗੱਲ ਕਰ ਲਾਂ ਮੈਂ ਤੁਹਾਡੇ ਨਾਲ, ਇਹ ਜਦੋਂ ਇਹ ਵਾਰਦਾਤ ਹੁੰਦੀ ਤੁਸੀਂ ਇਕੱਲੇ ਸੀ?
ਹਾਂ, ਉਦੋਂ ਮੈਂ ਇਕੱਲਾ ਹੀ ਸਾਂ, ਉਦੋਂ ਮੈਂ ਇਕੱਲਾ ਹਾਂ ਤੇ ਮੈਂ ਆਪਣੀ ਟ੍ਰੇਨ ਫੜਨੀ, ਮੈਂ ਤੇਜ਼ ਇੱਥੋਂ ਲਾਈਨਾਂ ਪਾਰ ਕਰਕੇ ਟ੍ਰੇਨ ਫੜਦਾ ਰੋਜ਼ ਦੀ ਤਰ੍ਹਾਂ। ਮੈਂ ਟ੍ਰੇਨ ਫੜਨ ਆਇਆ ਤੇ ਦੋ ਜਾਣੇ ਸੀ, ਉਹਨਾਂ ਨੇ ਪਿੱਛੋਂ ਮੇਰੇ ਫਾਇਰ ਕੀਤੇ।
ਤੇ ਕਾਹਦੇ ਤੇ ਸੀ ਉਹ?
ਉਹ ਬਾਈਕ ਤੇ ਸੀ, ਪਲੈਟੀਨਾ ਮੋਟਰਸਾਈਕਲ ਸੀ ਉਹਨਾਂ ਕੋਲ।
ਠੀਕ ਹੈ ਜੀ।
ਹਾਂਜੀ।
ਕੋਈ ਸ਼ੱਕ ਹੋਵੇ ਕਿਸੇ ਤੇ?
ਨਹੀਂ, ਕੋਈ ਅਜੇ ਤੱਕ ਤੇ ਨਹੀਂ ਕੋਈ ਸ਼ੱਕ। ਜੇ ਕੋਈ ਫੋਨ ਜਾਂ ਫਿਰੌਤੀ ਦਾ ਆਏਗਾ ਤਾਂ ਉਹ ਤੁਹਾਨੂੰ ਜ਼ਰੂਰ ਦੱਸਿਆ ਜਾਵਾਂਗੇ, ਪ੍ਰਸ਼ਾਸਨ ਨੂੰ ਦੱਸਾਂਗੇ।
ਤੇ ਪੁਲਿਸ ਦੀ ਭੂਮਿਕਾ ਕੀ ਰਹੀ? ਪੁਲਿਸ ਵੀ ਕਾਰਵਾਈ ਕਰ ਰਹੀ ਆ, ਐਂਗਲ ਜਾਂਚ ਰਹੀ ਆ, ਤੇ ਪੁਲਿਸ ਨੇ ਸਹਿਯੋਗ ਕੀਤਾ ਹੁਣ ਤੱਕ?
ਨਹੀਂ, ਅਜੇ ਤੱਕ ਤੇ ਪੁਲਿਸ ਨੇ ਆਈ ਸੀ, ਆਪਣੇ ਨਾਲ ਪੂਰਾ ਸਹਿਯੋਗ ਰਾਤੀ ਵੀ ਕੀਤਾ ਸੀ ਉਹਨਾਂ ਨੇ। ਉਹਦੇ GRP ਦੇ SHO ਸਾਹਿਬ ਘੁੰਮਣ ਸਾਹਿਬ ਨੇ ਪੂਰਾ ਸਹਿਯੋਗ ਦਿੱਤਾ ਆਪਣੇ ਨਾਲ। ਬਾਕੀ ਆਪਣੀ ਪੰਜਾਬ ਪੁਲਿਸ ਵੀ ਆਈ ਹੋਈ ਹੈ, ਉਹ ਕਹਿੰਦੇ ਵੀ ਆਪਾਂ ਪੂਰੀ ਕਾਰਵਾਈ, ਬੰਦੇ ਕਹਿੰਦੇ ਆਪਾਂ ਜਲਦੀ ਤੋਂ ਜਲਦੀ ਫੜ ਕੇ ਤੇ ਪੇਸ਼ ਕੀਤੇ ਜਾਣਗੇ।
ਇਹ ਕੀ ਕੋਈ ਚਿਹਰੇ ਉਹਨਾਂ ਦੇ ਕੋਈ ਢੱਕੇ ਕੀ?
ਉਹਨਾਂ ਨੇ ਮੂੰਹ ਬੰਨੇ ਹੋਏ ਸੀ, ਸਰਦਾਰ ਸੀ ਪਰ ਮੂੰਹ ਬੰਨੇ ਹੋਏ ਸੀ ਉਹਨਾਂ ਦਾ, ਕੋਈ ਪਹਿਚਾਨੇ ਨਹੀਂ ਗਏ, ਕਿਉਂਕਿ ਮੈਂ ਤੇ ਆਪਣੀ ਜਾਨ ਬਚਾਉਣ ਲਈ ਭੱਜਿਆ ਦਬਾ ਦਬ ਸਟੇਸ਼ਨ ਤੇ, GRP ਦਫ਼ਤਰ ਅੱਗੇ ਆ ਗਿਆ। ਉਹ ਅੱਗੋਂ GRP ਵਾਲਿਆਂ ਨੇ ਮੈਨੂੰ ਆ ਗਏ, ਉਹ ਵੀ ਉਹਨਾਂ ਨੇ ਮੈਨੂੰ ਸੇਫ ਕੀਤਾ, ਕਹਿੰਦੇ ਆ ਜਾਓ ਆ ਜਾਓ ਅੰਦਰ ਆ ਜਾਓ।
ਇਹ ਕੀ ਲੱਗਦਾ, ਇੱਕ ਆਮ ਬੰਦਾ ਜਿਹੜਾ ਆਪਣੀ ਦੁਕਾਨਦਾਰੀ ਚਲਾਉਣ ਡਿਆ, ਇੱਕ ਖੌਫ ਦੇ ਵਿੱਚ ਰਹਿ ਰਿਹਾ।
ਅੱਜ ਕੱਲ੍ਹ ਦੇ ਜ਼ਮਾਨੇ 'ਚ ਜਦੋਂ ਦੀ ਕੋਈ ਵੀ ਆਮ ਸੇਫ ਨਹੀਂ ਹੈਗਾ ਜੀ। ਦੇਖੋ ਤੁਸੀਂ, ਇਹ ਤੇ ਮੈਂ ਭੱਜ ਕੇ ਆਪਣੀ ਜਾਨ ਬਚਾ ਲੈਂਦਾ, ਜੇ ਉਹਨਾਂ ਨਾਲ ਮੈਂ ਖਲੋ ਜਾਂਦਾ ਤਾਂ ਉਹਨਾਂ ਨੇ ਮੈਨੂੰ ਮਾਰ ਦੇਣਾ ਸੀ। ਦੋ ਬੁਲਟ ਮਿਲੇ ਆ ਜਿਹੜੇ ਕਿ ਅਸੀਂ GRP ਦੇ ਮੁਲਾਜ਼ਮਾਂ ਨੂੰ ਦੇ ਦਿੱਤੇ, ਉਹਨਾਂ ਨੂੰ ਮਿਲੇ ਆ, ਉਹਨਾਂ ਨੇ ਕਹਿ ਦਿੱਤਾ ਵੀ ਸਾਨੂੰ ਮਿਲੇ ਆ ਦੋ।
ਤੇ ਲੱਗਦਾ ਕਿਤੇ ਨਾ ਕਿਤੇ ਬਿਆਸ ਵਰਗਾ ਇੱਕ ਵੱਡਾ ਰੇਲਵੇ ਸਟੇਸ਼ਨ ਹੈ ਜਿੱਥੇ ਬਿਨਾਂ ਕਿਸੇ ਖੌਫ ਤੋਂ, ਇਹ ਬਿਆਸ ਸਟੇਸ਼ਨ ਦੀ ਵਾਰਦਾਤ ਕਿ ਬਾਜ਼ਾਰ ਦੀ ਹੁੰਦੀ ਹੈ?
ਇੱਥੇ ਤੇ ਸੰਗਤ ਸਟੇਸ਼ਨ ਦੀ ਵਾਰਦਾਤ ਹੈ ਜੀ ਇੱਥੇ ਤੇ। ਹੁਣ ਭੰਡਾਰਾ ਆ ਗਿਆ, ਉੱਤੋਂ ਸੰਗਤ ਬਹੁਤ ਜ਼ਿਆਦਾ ਆਣੀ ਆ।
ਸਟੇਸ਼ਨ ਦੀ।
ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਵੀ ਘੱਟੋ ਘੱਟ ਪੰਜਾਬ ਪੁਲਿਸ ਜਾਂ GRP ਆਪਣੇ ਮੁਲਾਜ਼ਮ ਲਾਣ। ਲੋਕ ਬਾਹਰੋਂ ਬਾਹਰੋਂ ਸਟੇਟਾਂ ਤੋਂ ਲੋਕ ਆਣੇ ਨੇ, ਉਹਨਾਂ ਦੇ ਮਨ 'ਚ ਕੀ ਆਊਗਾ ਵੀ ਇੱਕ ਇੱਥੋਂ ਵਾਲਿਆਂ ਦਾ ਨਹੀਂ ਸੇਫ ਹੈਗੇ ਤੇ ਅਸੀਂ ਕਿੱਥੋਂ ਸੇਫ? ਅਸੀਂ ਇੱਕ ਆਮ ਦੁਕਾਨਦਾਰ, ਇੱਕ ਲੋਕਲ ਹੋਣ ਦੇ ਬਾਵਜੂਦ ਸਾਡੇ ਤੇ ਗੋਲੀਆਂ ਚੱਲਦੀਆਂ, ਤੇ ਬਾਹਰੋਂ ਤੇ ਇੱਥੋਂ ਬਹੁਤ ਲੋਕ ਆਣੇ।
ਲੱਗਦਾ ਕਿ
ਹੁਣ ਅੱਜ ਕੱਲ੍ਹ 2 ਦਿਨਾਂ 'ਚ ਬਹੁਤ ਇੱਥੇ ਭੰਡਾਰਾ ਚੱਲਣਾ, ਸਾਸਾਂਗ ਹੈ ਬਾਬਾ ਜੀ ਦਾ।
ਕੀ ਮੰਗ ਕਰਦੇ ਜੀ ਪ੍ਰਸ਼ਾਸਨ ਤੋਂ?
ਅਸੀਂ ਇਹੀ ਮੰਗ ਕਰਦੇ ਹਾਂ ਵੀ ਬਸ ਇਹਨਾਂ ਨੂੰ ਬੰਦਿਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ, ਪਤਾ ਲੱਗੇ ਵੀ ਕੌਣ ਹੈਗੇ ਆ। ਪ੍ਰਸ਼ਾਸਨ, ਸਾਡੀ ਪੰਜਾਬ ਪੁਲਿਸ ਬਹੁਤ ਵਧੀਆ, ਫੜੇਗੀ ਜਲਦੀ ਤੋਂ ਜਲਦੀ ਉਹਨਾਂ ਨੂੰ।
ਪਰਿਵਾਰ ਨਾਲ ਜਦੋਂ ਗੱਲ ਹੁੰਦੀ ਤੁਹਾਡੀ ਤਾਂ ਗੋਲੀਆਂ ਚੱਲ ਗਈਆਂ ਇੱਥੇ ਉਸੇ ਦਿਨ ਪਰਿਵਾਰ ਸਹਿਮਿਆ ਹੋਇਆ।
ਪਰਿਵਾਰ ਨਾਲ ਮੇਰੇ ਬੱਚੇ ਸੀ ਦੋ, ਸਾਰੇ ਡਰ ਗਏ ਸੀ, ਉਹ ਹਸਪੀਟਲ ਆ ਗਏ ਸੀ। ਸਾਡੇ ਮੇਰੇ ਦੋ ਛੋਟੇ ਛੋਟੇ ਬੱਚੇ ਨੇ ਤੇ ਸਾਡੇ ਸਾਰਾ ਪਰਿਵਾਰ ਇੱਕ ਹਿਸਾਬ ਦਾ ਡਰਿਆ ਸਹਿਮਿਆ ਪਿਆ ਵੀ ਕੌਣ ਹੈਗਾ ਵਾ। ਸਾਡੀ ਕਿਸੇ ਨਾਲ ਲਾਗਤ ਨਹੀਂ, ਕਿਸੇ ਨਾਲ ਦੁਸ਼ਮਣੀ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਬਾਜ਼ਾਰ ਵਾਲਿਆਂ ਨੇ ਸਪੋਰਟ ਕੀਤੀ ਹੈ, ਬਾਜ਼ਾਰ ਬੰਦ ਕੀਤਾ ਹੈ,
ਬਾਜ਼ਾਰ ਵਾਲਿਆਂ ਨੇ ਸਾਡੇ ਨਾਲ ਪੂਰੀ ਸਪੋਰਟ ਕੀਤੀ ਜੀ। ਬਾਜ਼ਾਰ ਵਾਲੇ ਆ ਸਾਡੇ, ਮੇਰੇ ਵੀਰ ਭਰਾਵਾਂ ਨੇ ਪੂਰਾ ਸਪੋਰਟ ਕੀਤਾ ਜੀ, ਜਿਹੜੇ ਮੇਰੇ ਨਾਲ ਖਲੋਤੇ ਨੇ। ਪੂਰਾ ਬਾਜ਼ਾਰ ਬੰਦ ਸੀ, ਉਹ ਕਹਿੰਦੇ ਜੇ ਨਾ ਇਹਨਾਂ ਨੇ 24 ਘੰਟਿਆਂ 'ਚ ਅਸੀਂ ਫਿਰ ਤੁਹਾਡੇ ਨਾਲ ਆ ਖਲੋਤੇ, ਫਿਰ ਬਾਜ਼ਾਰ ਬੰਦ ਕਰਕੇ ਰਾਹ ਬੰਦ ਕੀਤਾ ਜਾਏਗਾ। ਜੇ ਨਾ ਸਾਡੇ ਬੰਦੇ ਸਾਨੂੰ 24 ਘੰਟੇ 'ਚ ਹੜਤਾਲੇ ਸਾਡੇ ਬੰਦੇ ਪੇਸ਼ ਕੀਤੇ ਜਾਣ ਵੀ ਕੌਣ ਹੈਗਾ ਵਾ। ਸਾਡੀ ਜੇ ਪੁਲਿਸ ਚਾਹਵੇ ਤਾਂ ਉਹਨਾਂ ਨੂੰ ਫੜ ਸਕਦੀ ਹੈ 24 ਘੰਟਿਆਂ 'ਚ, ਕਿਉਂਕਿ ਸਾਨੂੰ ਆਪਣੀ ਪੰਜਾਬ ਪੁਲਿਸ ਤੇ ਬੜਾ ਮਾਣ ਹੈਗਾ ਵਾ।
ਕਿਉਂਕਿ ਇਹ ਬੜਾ ਵੱਡਾ ਇੱਕ ਸਟੇਸ਼ਨ ਹੈ ਬਿਆਸ ਦੀ ਗੱਲ ਕਰ ਲਈਏ।
ਹਾਂਜੀ, ਇਹ ਇੰਡੀਆ ਦਾ ਹੀ ਬਹੁਤ ਵੱਡਾ ਸਟੇਸ਼ਨ, ਮੰਨਿਆ ਪਰਮੰਨਿਆ ਸਟੇਸ਼ਨ ਹੈਗਾ ਜੀ ਇਹ। ਇੱਥੇ ਇਹੋ ਜਿਹੀ ਵਾਰਦਾਤ ਹੋਣਾ ਕਿ ਦੂਰ ਦੂਰ ਛੋਟੇ ਵੀ ਨਹੀਂ ਹੋਣੀ ਚਾਹੀਦੀ, ਕਿਤੇ ਵੀ ਨਹੀਂ ਹੋਣੀ ਚਾਹੀਦੀ। ਮੈਂ ਅੱਗੇ ਪ੍ਰਸ਼ਾਸਨ ਅੱਗੇ ਮੰਗ ਕਰਦਾ ਕਿ ਜੇ ਮੈਨੂੰ ਗੋਲੀ ਲੱਗ ਜਾਂਦੀ ਤੇ ਮੇਰਾ ਤੇ ਪਰਿਵਾਰ ਉੱਜੜ ਜਾਣਾ ਸੀ।
ਚੰਦ ਦਿਨਾਂ ਬਾਅਦ ਸਤਸੰਗ ਹੈ ਭੰਡਾਰਾ।
ਸਾਡੇ ਘਰ ਕੋਈ ਵੀ ਨਹੀਂ ਹੈਗਾ, ਮੈਂ ਇਕੱਲਾ ਹੀ ਕਮਾਉਣ ਵਾਲਾ, ਇਕੱਲਾ ਹੀ ਹੈਗਾ ਜੀ। ਮੇਰੇ ਪਿਤਾ ਜੀ ਉਹ ਬਜ਼ੁਰਗ ਹੈਗੇ ਨੇ।
ਸੋ ਜਿਹੜੀ ਮੰਗ ਕੀਤੀ ਗਈ ਹੈ ਇਹਨਾਂ ਵੱਲੋਂ ਵੀ ਕਿ ਜਿਹੜਾ ਇੱਥੇ ਚੰਦ ਦਿਨਾਂ ਬਾਅਦ ਭੰਡਾਰਾ ਜਿਹੜਾ ਸ਼ੁਰੂ ਹੋਣ ਵਾਲਾ ਹੈ। ਕੈਮਰਾਮੈਨ ਨੂੰ ਕਹਿ ਦਾਂਗਾ ਤਸਵੀਰਾਂ ਸਾਂਝੀਆਂ ਕਰਨ ਨੂੰ। ਇਹ ਬਿਆਸ ਸਟੇਸ਼ਨ ਹੈ। ਬਿਆਸ ਸਟੇਸ਼ਨ ਦੇ ਉੱਤੇ ਗੱਲ ਕਰ ਲਈਏ ਕਿ ਇੱਥੇ 2 ਦਿਨਾਂ ਬਾਅਦ ਬਿਆਸ ਭੰਡਾਰਾ ਹੈ, ਕਿਉਂਕਿ ਇਹ ਜਿਹੜੀ ਬਿਆਸ ਦੀ ਸੰਗਤ ਆਉਂਦੀ ਹੈ ਦੂਰ ਦੂਰ ਤੋਂ, ਉਹ ਸੰਗਤ ਜਿਹੜੀ ਆਉਂਦੀ ਹੈ ਇੱਥੇ ਰੇਲਵੇ ਸਟੇਸ਼ਨ ਹੋਣ ਕਰਕੇ ਜਿਹੜਾ ਕਾਫੀ ਫੇਮਸ ਹੈ। ਪੁਲਿਸ ਵੀ ਜਿਹੜੀ ਆਪਣੀ ਇਨਕੁਆਇਰੀ ਤੇ ਲੱਗੀ ਹੋਈ ਹੈ, ਪਰ ਜਿਹੜਾ ਬਿਆਸ ਰੇਲਵੇ ਸਟੇਸ਼ਨ ਤੇ ਜਿਹੜੀਆਂ ਇਸ ਤਰ੍ਹਾਂ ਦੀ ਵਾਰਦਾਤ ਹੋਣੀ ਹੈ, ਆਪਣੇ ਆਪ ਵਿੱਚ ਕਿਤੇ ਨਾ ਕਿਤੇ ਬੜੇ ਵੱਡੇ ਜਿਹੜੇ ਸਵਾਲ ਖੜੇ ਕਰਦੀ ਹੈ, ਕਿਉਂਕਿ ਬਿਆਸ ਸਟੇਸ਼ਨ ਦੇ ਵਿੱਚ ਜਿਹੜੀ ਮੌਜੂਦ ਇੱਥੋਂ ਦਾ ਰਸ਼ ਆਉਣ ਵਾਲੇ ਦਿਨਾਂ 'ਚ ਵੇਖਣ ਵਾਲਾ ਹੋਵੇਗਾ। ਬਿਆਸ ਗੱਦੀ ਜਿਹੜੀ ਦੇਣ ਨੂੰ ਬਾਬਾ ਜੀ ਗੁਰਿੰਦਰ ਸਿੰਘ ਢਿੱਲੋਂ ਜੀ ਨੇ ਜਿਹੜੀ ਗੱਦੀ ਦਿੱਤੀ ਹੈ, ਉਸ ਤੋਂ ਬਾਅਦ ਸੰਗਤ ਦਾ ਵਧਣਾ ਜਿਹੜਾ ਲਾਜ਼ਮੀ ਹੈ, ਠੀਕ ਹੈ ਜੀ। ਪਰ ਸੰਗਤ ਦੇ ਵਿੱਚ ਜਿਹੜਾ ਆਉਣ ਵਾਲੇ ਦਿਨਾਂ 'ਚ ਭੰਡਾਰਾ ਹੋਣ ਦੇ ਵਿੱਚ ਇਦਾਂ ਦੀ ਵਾਰਦਾਤ ਹੋ ਜਾਣੀ ਕਿਤੇ, ਇਹ ਕਾਨੂੰਨ ਤੇ ਵੀ ਬੜੇ ਵੱਡੇ ਸਵਾਲ ਖੜੇ ਕਰਦੀ ਹੈ। ਨਾਲ ਇਸ ਟਾਈਮ ਜੀਆਰਪੀ ਦੇ ਥਾਣਾ ਇੰਚਾਰਜ ਜੀ ਮੌਜੂਦ ਨੇ, ਜਗਦੀਸ਼ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਇਹ ਸਰ, ਜਿਹੜੀ ਵਾਰਦਾਤ ਹੁੰਦੀ ਹੈ, ਕੀ ਹੈ ਅਸਲ ਦੇ ਵਿੱਚ?
ਇਹ ਸਰ ਇੱਧਰ ਕੱਲ੍ਹ ਇਹ ਬੰਦਾ ਜਿਹੜਾ ਅੰਮ੍ਰਿਤਸਰ ਅਪ ਡਾਊਨ ਕਰਦਾ, ਕੱਪੜੇ ਦੀ ਦੁਕਾਨ ਆ ਇਹਦੀ ਉੱਪਰ, ਇਹ ਕਿਤੇ ਆ ਰਿਹਾ ਸੀ ਤੇ ਇੱਥੋਂ ਜਦੋਂ ਇੱਥੇ ਪਹੁੰਚਿਆ ਤੇ ਪਿੱਛੋਂ ਪਹਿਲਾਂ ਆ ਦੋ ਅਣਪਛਾਤੇ ਵਿਅਕਤੀ ਖੜ੍ਹੇ ਸੀ, ਇਹਨਾਂ ਨੇ ਮੂੰਹ ਬੱਧੇ ਸੀ, ਉਹ ਇਹਦੇ ਫਾਇਰ ਕੀਤੇ ਤੇ ਫਾਇਰ ਕਰਕੇ ਤੇ ਉਹ ਮੋਟਰਸਾਈਕਲ ਤੇ ਫਰਾਰ ਹੋ ਗਿਆ। ਇਹ ਫਿਰ ਇੱਥੋਂ ਚੜ੍ਹ ਕੇ ਇੱਥੋਂ ਆਪਣਾ ਅੰਮ੍ਰਿਤਸਰ ਵਾਸਤੇ ਚਲੇ ਗਏ। ਉੱਥੇ ਫਿਰ ਸਾਡੇ ਜੀਆਰਪੀ ਥਾਣੇ ਪਹੁੰਚੇ ਆ, ਉੱਥੇ ਇਹਨਾਂ ਨੇ ਅਸੀਂ ਮੈਡੀਕਲ ਕਰਾਇਆ ਵਾ। ਬਾਕੀ ਹੁਣ ਇਹਨਾਂ ਦਾ ਪਰਚਾ ਦਰਜ ਕਰ ਰਹੇ ਆ। ਹੁਣ ਆਏ ਸਾਡੇ ਕੋਲ।
ਇਹ ਇਹਨਾਂ ਨੂੰ ਟਾਰਗੇਟ ਰੱਖ ਕੇ ਹੀ ਲੱਗਦਾ ਕਿਤੇ ਫਾਇਰ ਕੀਤੇ ਗਏ ਨੇ?
ਇਹਦੇ ਵਿੱਚ ਤਾਂ ਚਲੋ ਜੀ ਕੋਈ ਇਹਨਾਂ ਦੀ ਕੋਈ ਸ਼ਾਇਦ ਕੋਈ ਹੋ ਸਕਦਾ ਕੋਈ ਪੁਰਾਣੀ ਵਜ੍ਹਾ ਰੰਜਿਸ਼ ਹੋਊ ਚਾਹੇ ਕੀ, ਇਹਦੇ ਬਾਰੇ ਤਾਂ ਹੁਣ ਅਪਰਾਧੀਆਂ ਨੂੰ ਗ੍ਰਿਫਤਾਰ ਕਰਨ ਤੇ ਹੀ ਮਤਲਬ ਜਿਹੜਾ ਇਹਨਾਂ ਦਾ ਪਤਾ ਲੱਗਾ।
ਤੁਹਾਡੀ ਉੱਚ ਅਧਿਕਾਰੀਆਂ ਨਾਲ ਗੱਲ ਹੋਈ ਹੈ? ਕਿਉਂਕਿ ਇਹਦੇ 2 ਦਿਨ ਬਾਅਦ ਇੱਥੇ ਭੰਡਾਰਾ ਹੈ, ਵੱਡੀ ਗਿਣਤੀ ਦੇ ਵਿੱਚ ਸੰਗਤ ਆਏਗੀ, ਬਿਆਸ ਸਟੇਸ਼ਨ ਤੇ ਇੱਦਾਂ ਦਾ ਕੰਮ ਹੋ ਜਾਣਾ, ਇਹ ਕਿਤੇ ਨਾ ਕਿਤੇ ਜਿਹੜਾ ਲੋਕਾਂ ਦੇ ਮਨਾਂ ਵਿੱਚ ਖੌਫ ਪੈਦਾ ਕਰੇਗਾ।
ਨਹੀਂ ਨਹੀਂ, ਉਹ ਚਲੋ ਉਹ ਤਾਂ ਹੈਗੀ ਆ। ਬਾਕੀ ਅਸੀਂ ਤੇ ਜਾਂ ਵੱਧ ਤੋਂ ਵੱਧ ਫੋਰਸ ਸਾਡੀ, ਅਸੀਂ ਕਿਉਂਕਿ ਜਦੋਂ ਭੰਡਾਰਾ ਹੁੰਦਾ ਵਾ ਬਾਹਰੋਂ ਫੋਰਸ ਮੰਗਾ ਲੈਂਦੇ ਹਾਂ ਆਪਣੀਆਂ ਸਾਲਟ ਪੋਸਟਾਂ ਤੋਂ, ਥਾਣੇ ਤੋਂ ਆ ਜਾਂਦੀ ਸਾਡੇ। ਕੋਈ ਐਸੀ ਗੱਲ ਨਹੀਂ ਕਿ ਜਿਹੜਾ ਵੀ ਖੌਫ ਵਾਲੀ। ਅਸੀਂ ਬਾਕੀ ਤੇ ਜਾਂ ਸਾਡੇ ਡੇਰੇ ਵਾਲੇ ਡੇਰੇ ਸੇਵਾਦਾਰ ਜਿਹੜੇ, ਇਹ ਵੀ ਸਾਡੇ ਨਾਲ ਪੂਰਾ ਸਹਿਯੋਗ ਕਰਦੇ ਆ।
ਸੇਵਾਦਾਰ ਵੀ ਸੇਵਾ ਦੇ ਜਿਹੜਾ।
ਬਾਕੀ ਇਹਨਾਂ ਦੀ ਵੀ ਆਪਣੇ ਡੇਰੇ ਤੌਰ 'ਤੇ ਵੀ ਸਿਕਿਉਰਿਟੀ ਬੜੀ ਆ।
ਇਹ ਸੀਸੀਟੀਵੀ ਫੁਟੇਜ ਆਈ ਹੈ ਕੋਈ ਸਾਹਮਣੇ? ਇੱਧਰ ਕੈਮਰੇ ਹੈਗੇ ਜਿੱਥੇ ਫਾਇਰ ਹੋਏ ਆ?
ਇਹ ਸਰ ਜਿੱਥੇ ਤੇ ਵਾਰਦਾਤ ਹੋਈ ਉੱਥੇ ਮਤਲਬ ਕੁਛ ਕੈਮਰਾ ਕਵਰ ਨਹੀਂ ਕਰ ਰਿਹਾ। ਅਸੀਂ ਫੇਰ ਵੀ ਬਾਜ਼ਾਰ ਦੇ ਵਿੱਚ ਤੇ ਇੱਧਰ ਉੱਧਰੋਂ ਲਾਗੇ ਬੰਨੇ ਜਿੰਨੇ ਵੀ ਕਵਰ ਕਰਦੇ ਹੋਏ ਅਸੀਂ ਉਹਨਾਂ ਦੀ ਫੋਟੋਜ਼ ਖੰਗਾਲ ਰਹੇ ਹਾਂ। ਜਲਦੀ ਤੋਂ ਜਲਦੀ ਅਸੀਂ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਰਹੇ ਹਾਂ ਕਰਕੇ ਇਹਨਾਂ ਦੀ ਜਿਹੜੀ।
ਕੋਈ ਕਲੂ ਮਿਲਿਆ ਹੁਣ ਤੱਕ? ਖੋਲ ਬਰਾਮਦ ਹੋਏ ਹੋਣ ਇੱਥੋਂ ਜਿਹੜੇ ਫਾਇਰ ਹੋਏ?
ਆਹ ਖੋਲ ਮਿਲੇ ਆ ਜੀ ਸਾਨੂੰ ਦੋ।
ਖੋਲ ਮਿਲੇ ਆ ਤਿੰਨ ਫਿਰ, ਇੱਕ ਨਹੀਂ ਲੱਭਾ, ਉਹ ਸ਼ਾਇਦ ਹੋ ਸਕਦਾ ਪਾਣੀ ਪੂਣੀ ਚ ਕਿਤੇ ਡਿੱਗ ਪਿਆ। ਫਿਰ ਵੀ ਅਸੀਂ ਚੈੱਕ ਕਰਾ ਰਹੇ ਹਾਂ।
ਗਿਣਤੀ ਦੋ ਦੱਸੀ ਜਾ ਰਹੀ ਹੈ, ਦੋ ਹੀ ਗਿਣਤੀ ਕੀ ਜਾਂ ਹੋ ਸਕਦਾ ਕਿਤੇ ਨਾ ਕਿਤੇ ਹੋਰ ਥੋੜੀ ਜਿਹੀ ਵੱਧ ਹੋਵੇ, ਉਰਾ ਪਰਾ ਖਲੋਤੇ ਹੋਣ ਕੋਈ ਕੈਮਰੇ ਖਗਾਲੇ।
ਨਹੀਂ, ਉਹਨਾਂ ਦੇ ਦੱਸਣ ਮੁਤਾਬਕ ਹੀ ਆ ਜੀ, ਜੇ ਵੀ ਦੋ ਹੀ ਬੰਦੇ ਉਹੋ ਹੀ ਮਤਲਬ ਜਿਹੜੇ ਆਏ ਨਾ, ਮਤਲਬ ਉਹਨਾਂ ਦੇ ਹੋਰ ਨਹੀਂ, ਉਹ ਕੋਈ ਗਿਣਤੀ ਵੱਧ ਨਹੀਂ ਹੈਗੀ।
ਸੋ ਇੱਥੇ ਉਹ ਪਰਿਵਾਰ ਵੀ ਮੌਜੂਦ ਹੈ ਜਿਨ੍ਹਾਂ ਦੇ ਫਾਇਰ ਹੋਈ, ਉਹਨਾਂ ਨਾਲ ਵੀ ਜਿਹੜੀ ਗੱਲਬਾਤ ਕਰਦੇ ਆ। ਕੈਮਰਾ ਪਰਸਨ ਕਰਨ ਦੇ ਨਾਲ Jagbani ਟੀਵੀ, ਬਿਆਸ।